ਖੁੱਲ੍ਹੇ ਸੀਵਰੇਜ ਨੇ ਖਤਰੇ 'ਚ ਪਾਈ ਬੱਚੇ ਦੀ ਜਾਨ। ਸਰਦਾਰ ਮੁੰਡੇ ਨੇ ਕੀਤੀ ਅਜਿਹੀ ਮਦਦ, ਹਰ ਕੋਈ ਹੈਰਾਨ। CCTV ਤਸਵੀਰਾਂ ਦੇਖ ਉੱਡੇ ਹਰ ਕਿਸੇ ਦੇ ਹੋਸ਼। ਵੀਡੀਓ ਨਾ ਬਣਦੀ ਤਾਂ ਕਿਸੇ ਨੇ ਨਹੀਂ ਕਰਨਾ ਸੀ ਯਕੀਨ। ਲੁਧਿਆਣਾ ਦੇ ਜਗੀਰਪੁਰ ਰੋਡ ਗੋਲਡਨ ਐਵਨਿਊ ਕਲੋਨੀ 'ਚ ਇੱਕ ਚੌਂਕਾਉਣ ਵਾਲੀ ਤੇ ਡਰਾਉਣ ਵਾਲੀ ਘਟਨਾ ਵਾਪਰੀ ਹੈ। ਦਸਮ ਪਿਤਾ ਸੀਨੀਅਰ ਸਕੂਲ ਤੋਂ ਸਿਰਫ 10 ਕਦਮ ਦੀ ਦੂਰੀ ਤੇ ਇੱਕ ਛੋਟੇ ਬੱਚੇ ਦੀ ਜਾਨ ਖੁੱਲ੍ਹੇ ਸੀਵਰੇਜ ਡੱਬੇ ਕਾਰਨ ਖਤਰੇ 'ਚ ਪੈ ਗਈ। CCTV footage 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੀਲੀ ਟੀ-ਸ਼ਰਟ ਅਤੇ ਕਾਲੀ ਨਿੱਕਰ ਪਹਿਨੇ ਬੱਚੇ ਨੇ ਖੇਡਦੇ ਹੋਏ ਸਕੂਲ ਦੇ ਆਲੇ-ਦੁਆਲੇ ਖੇਤਰ ਦੀ ਤਰਫ ਵਧਦਿਆਂ ਖੁੱਲ੍ਹੇ ਗਟਰ ਦੇ ਨੇੜੇ ਆਪਣੀ ਮੌਜ ਵਿੱਚ ਅੱਗੇ ਵਧਿਆ। ਬੱਚਾ ਬਿਲਕੁਲ ਬੇਖਬਰ ਸੀ ਕਿ ਉਸ ਦੇ ਰਸਤੇ ਵਿੱਚ ਇੱਕ ਖੁੱਲ੍ਹਾ ਸੀਵਰੇਜ ਦਾ ਡੱਬਾ ਹੈ ਤੇ ਫਿਰ ਚਲਦੇ-ਚਲਦੇ ਬੱਚਾ ਖੁੱਲ੍ਹੇ ਗਟਰ ਵਿੱਚ ਡਿੱਗ ਪੈਂਦਾ ਹੈ ਅਤੇ ਉਸ ਦੀ ਆਵਾਜ਼ ਸੁਣ ਸਥਾਨੀ ਲੋਕ ਅਤੇ ਖੇਡਦੇ ਹੋਏ ਬੱਚੇ ਇਕੱਠੇ ਹੋ ਜਾਂਦੇ ਨੇ। ਫੁਟੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਇੱਕ ਸਾਈਕਲ ਵਾਲਾ ਬੱਚਾ ਉਸ ਦੀਆਂ ਚੀਖਾਂ ਸੁਣਦਾ ਹੈ ਤੇ ਤੁਰੰਤ ਲੋਕਾਂ ਨੂੰ ਸੂਚਿਤ ਵੀ ਕਰਦਾ ਹੈ। ਤੁਰੰਤ ਕਾਰਵਾਈ 'ਚ ਨਜ਼ਦੀਕੀ ਲੋਕ ਬੱਚੇ ਦੀ ਜਾਨ ਬਚਾਉਣ ਲਈ ਦੌੜਦੇ ਨੇ ਤੇ ਬਿਨਾਂ ਕਿਸੇ ਦੇਰੀ ਤੋਂ ਇੱਕ ਸਰਦਾਰ ਮੁੰਡੇ ਵੱਲੋਂ ਬੱਚੇ ਨੂੰ ਹੱਥਾਂ ਨਾਲ ਖੁੱਲ੍ਹੇ ਗਟਰ 'ਚੋਂ ਬਾਹਰ ਕੱਢਿਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਬੱਚਾ ਡਰ ਅਤੇ ਸਹਿਮੇ ਹਾਲਾਤ ਦੇ ਵਿੱਚ ਨਜ਼ਰ ਆ ਰਿਹਾ ਹੈ, ਪਰ ਖੁਸ਼ਕਿਸਮਤੀ ਨਾਲ ਉਹ ਗੰਭੀਰ ਤੌਰ ਤੇ ਜ਼ਖਮੀ ਨਹੀਂ ਹੋਇਆ। ਇਸ ਘਟਨਾ ਨੇ ਕਲੋਨੀ ਦੇ ਨਿਵਾਸੀਆਂ ਵਿੱਚ ਭਾਰੀ ਰੋਸ ਪੈਦਾ ਕਰ ਦਿੱਤਾ ਹੈ। ਉਹ ਦੱਸਦੇ ਨੇ ਕਿ ਗੋਲਡਨ ਐਵਨਿਊ ਕਲੋਨੀ ਵਿੱਚ ਬਹੁਤ ਸਾਰੇ ਸੀਵਰੇਜ ਖੁੱਲ੍ਹੇ ਹੋਏ ਨੇ, ਜੋ ਬੱਚਿਆਂ ਅਤੇ ਨਾਗਰਿਕਾਂ ਲਈ ਹਰ ਸਮੇਂ ਇੱਕ ਜਾਨਲੇਵਾ ਖਤਰਾ ਬਣੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਕਿਸੇ ਦੀ ਜਾਨ ਖਤਰੇ 'ਚ ਪਈ ਹੋਵੇ ਅਤੇ ਉਹ ਐਡਮਿਨਿਸਟ੍ਰੇਸ਼ਨ ਅਤੇ ਨਗਰ ਨਿਗਮ ਨੂੰ ਤੁਰੰਤ ਕਾਰਵਾਈ ਕਰਨ ਅਤੇ ਸਾਰੇ ਖੁੱਲ੍ਹੇ ਗਟਰ ਢੱਕਣ ਦੀ ਮੰਗ ਕਰ ਰਹੇ ਨੇ। ਸਥਾਨਕ ਨਿਵਾਸੀਆਂ ਦੀ ਚਿੰਤਾ ਵਾਜਿਬ ਹੈ, ਕਿਉਂਕਿ ਖੁੱਲ੍ਹੇ ਗਟਰ ਨਾ ਸਿਰਫ ਬੱਚਿਆਂ ਲਈ ਸਗੋਂ ਵੱਡਿਆਂ ਲਈ ਵੀ ਇੱਕ ਸੱਚਮੁੱਚ ਜਾਨਲੇਵਾ ਖਤਰਾ ਨੇ। ਇਸ ਘਟਨਾ ਨੇ ਸਿਰਫ ਇੱਕ ਬੱਚੇ ਦੀ ਜਾਨ ਬਚਾਈ, ਪਰ ਇਹ ਇੱਕ ਸੱਦਾ ਵੀ ਹੈ ਕਿ ਕਲੋਨੀ ਅਤੇ ਸ਼ਹਿਰ ਦੇ ਨਿਗਮ ਅਥਾਰਟੀਆਂ ਨੂੰ ਸੁਰੱਖਿਆ ਉਪਾਇਆਂ ਦੀ ਤੁਰੰਤ ਤਵੱਜੋ ਦੇਣੀ ਚਾਹੀਦੀ ਹੈ। ਹੁਣ ਇੱਕ ਵਾਰ ਤੁਹਾਨੂੰ ਮੁੜ ਉਹ ਤਸਵੀਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਿਨਾਂ ਦੇਖੇ ਅੱਗੇ ਵਧਦਾ ਹੈ ਤੇ ਕਿਵੇਂ ਗਟਰ ਦੇ ਵਿੱਚ ਡਿੱਗਦਾ ਹੈ ਤੇ ਫਿਰ ਕਿਵੇਂ ਸਿੱਖ ਨੌਜਵਾਨ ਦੇ ਵੱਲੋਂ ਉਸ ਦੀ ਜਾਨ ਬਚਾਈ ਜਾਂਦੀ ਹੈ।